ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਆ ਤੁਸੀਂ ਫਿਲਮ ਫੋਟੋ ਦੇਖ ਲਈ ਪਿੱਛੇ, ਤੁਹਾਨੂੰ ਪਤਾ ਲੱਗ ਗਿਆ ਹੋਣਾ ਭਈ ਇਹ ਕਿੰਨਾ ਕੁ ਵਿਰਸਾ ਸਾਂਭਣ ਵਾਲੇ ਜਾਂ ਕੀ ਆ ਅਸੀਂ, ਹਨਾ। ਜਿਹੜੇ ਮੇਰੇ ਬਾਰੇ ਬਹੁਤ ਗੱਲਾਂ ਕਰਦੇ ਆ, ਪੱਗ ਬੰਨ੍ਹ ਲਾ, ਫਲਾਨਾ ਕਰ ਲਾ, ਉਹਨਾਂ ਦੇ ਇਹੀ ਜਵਾਬ ਬਹੁਤ ਹੈ। ਤੇ ਬਾਕੀ ਕੁੱਲ ਮਿਲਾ ਕੇ ਕੱਲ ਵਿਆਹ ਸੀ, ਇਸ ਕਰਕੇ ਆਏ ਆ ਸਪੈਸ਼ਲ ਪੰਜਾਬ, ਕਿਉਂਕਿ ਜਿਹੜੇ ਧਮਕੀਆਂ ਦਿੰਦੇ ਸੀ, ਜਦ ਤੱਕ ਭਰਾ ਨਾਲ ਹੋਣ ਇਦਾਂ ਦੇ, ਉਹ ਧਮਕੀਆਂ ਦਾ ਕੋਈ ਅਸਰ ਨਹੀਂ ਹੁੰਦਾ। ਤੇ ਅੱਜ ਤੁਹਾਨੂੰ ਅਸੀਂ ਫਿਲਮ ਲਾਈਨ ਦਾ ਕਲੀਅਰ ਕਰਾਂਗੇ, ਪਰ ਮੇਰਾ ਗਲਾ ਖਰਾਬ ਹੈ, ਮੈਂ ਨਹੀਂ ਕਰੂੰਗਾ। ਜੋ ਅੱਖੀ ਦੇਖਿਆ, ਜੋ ਬੀਤਿਆ, ਉਹ ਮੇਰਾ ਭਰਾ ਦੱਸੂਗਾ। ਬਾਕੀ ਜੇ ਜਾਣ ਤੇ ਤੁਸੀਂ ਹਿਸਾਬ ਲਾ ਲਓ, ਫਿਲਮ ਬਣਾਉਣ ਦੀ ਜਿਹੜੀ ਗੱਲ ਕਰਦੇ ਹੋ ਨਾ, ਫਿਲਮ ਫੀਲਿੰਗ ਨਾਲ ਬਣਦੀ ਹੈ। ਤੇ ਫੀਲਿੰਗ ਇੱਥੋਂ ਦੇਖ ਲਓ ਸੰਦੂਕ ਤੋਂ, ਹਨਾ, ਸੰਦੂਕ ਖਰਾਬ ਨਹੀਂ ਹੋਣ ਦਿੱਤਾ, ਉਹ ਚੀਜ਼ਾਂ ਦੇਖ ਲਓ ਸਾਰੀਆਂ, ਹਨਾ। ਤੇ ਉਹੀ ਜਿੱਦਣ ਬਣਾਵਾਂਗੇ, ਵਧੀਆ ਬਣਾਵਾਂਗੇ। ਤੁਹਾਡੇ ਦਲਜੀਤ ਹੁਣੀ ਕਿਆ ਨੇ ਜਾਂ ਕਿੱਦਾਂ ਉਹਦੀ ਕੱਲ ਫਿਲਮ ਦੀ ਗੱਲ ਚੱਲਦੀ ਸੀ, ਉਹ ਇਹ ਦੱਸ ਦੇਣਗੇ। ਇਹ ਮੇਰੇ ਗੋਪਾਲ ਸਿੰਘ ਭਾਜੀ, ਬੜੇ ਭਾਜੀ, ਜਿਨ੍ਹਾਂ ਦੇ ਹੱਥੀਂ ਮੈਂ ਪਲਿਆ, ਹਨਾ, ਕੁੱਟ ਬੜੀ ਖਾਧੀ ਇਹਨਾਂ ਤੋਂ, ਕੁੱਟ ਦੇ ਡਰਦੇ ਨਹੀਂ ਹੈ, ਇਹਨਾਂ ਤੋਂ ਬਹੁਤ ਖਾਧੀ ਆ। ਤੇ ਮਸਲਾ ਉਧਰ ਸੁਣ ਲਓ ਤੇ ਬਾਕੀ ਬਾਅਦ 'ਚ ਕਰਦੇ ਗੱਲ।
ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੋ ਕੱਲ ਮੇਰੇ ਵੱਡੇ ਵੀਰ ਜੀ ਰਾਜਵੀਰ ਭਾਜੀ ਦੇ ਸਪੈਸ਼ਲੀ ਕਹਿੰਦੇ ਵੀ ਆਪਾਂ ਮੈਰਿਜ ਤੇ ਜਾਣਾ ਵਾ ਚੰਡੀਗੜ੍ਹ। ਤੋ ਸੋ ਅਸੀਂ ਵਿਆਹ ਆਏ ਸੀ ਤੇ ਉਸ ਤੋਂ ਪਹਿਲਾਂ ਇਹਨਾਂ ਨੂੰ ਕਾਫੀ ਫੋਨ ਆ ਰਿਹਾ ਸੀ, ਕੁਝ ਲੋਕਾਂ ਨੇ ਮਿਲਣਾ ਸੀ ਤੇ ਮੈਂ ਵੀ ਭਾਈ ਦੇ ਨਾਲ ਹੀ। ਤੇ ਸੋ ਅਸੀਂ ਚੰਡੀਗੜ੍ਹ ਗਏ ਤੇ ਉੱਥੇ ਜਦੋਂ ਮੈਂ ਲੋਕਾਂ ਨੂੰ ਮਿਲਿਆ ਤੇ ਉਹਨਾਂ ਦੇ ਦੁੱਖ ਦਰਦ ਸੁਣ ਕੇ ਹੈਰਾਨ ਰਹਿ ਗਿਆ ਮੈਂ। ਮੈਂ ਸੋਚ ਵੀ ਨਹੀਂ ਸਕਦਾ ਕਿ ਫਿਲਮ ਇੰਡਸਟਰੀ ਦੇ ਵਿੱਚ ਇੰਨਾ ਕਾਲਾਪਨ ਵੀ ਹੋਊਗਾ, ਇੰਨਾ ਹਨੇਰਾ ਵੀ ਹੋਊਗਾ, ਕਿਉਂਕਿ ਚਲੋ ਅਸੀਂ ਇੰਡਸਟਰੀ ਨਾਲ ਜੁੜੇ ਹੋਏ ਆ, ਥੋੜਾ ਬਹੁਤ ਇਸ ਨੂੰ ਸਮਝਦੇ ਆ। ਸੋ ਦੋਸਤੋ, ਉੱਥੇ ਮੈਂ ਮਿਲਿਆ ਇੱਕ ਪਰਸਨ ਨੂੰ ਜੋ ਆਪਣਾ ਦੁੱਖ ਦੱਸ ਰਿਹਾ ਸੀ। ਸੋ ਗੱਲ ਕਰਦੇ ਆ, ਉਹਨੇ ਇੱਕ ਗੱਲ ਸ਼ੁਰੂ ਕੀਤੀ ਜੋ ਮੇਰੇ ਗੱਲ ਨੂੰ ਬੜੀ ਟੁੰਬ ਗਈ, ਬੜੀ ਮੇਰੇ ਮਨ ਨੂੰ ਉਹ ਸੱਟ ਮਾਰੀ ਉਹ ਗੱਲ ਨੇ, ਵਾਕਿਆ ਵੀ ਉਹਦਾ ਇੱਕ ਅਸਰ ਪਿਆ ਮੇਰੇ ਦਿਮਾਗ ਤੇ। ਉਹ ਕਹਿੰਦਾ ਭਾਜੀ, ਉਹਨੇ ਗੱਲ ਸ਼ੁਰੂ ਕੀਤੀ, ਸਾਡੇ ਬੜੇ ਰਿਸਪੈਕਟਡ ਆ ਭਾਜੀ ਜੈ ਰੰਧਾਵਾ ਜੀ, ਉਹਨਾਂ ਤੋਂ ਗੱਲ ਸ਼ੁਰੂ ਕੀਤੀ ਵੀ ਉਹਨਾਂ ਨੇ ਇੱਕ ਮੋਟਰਸਾਈਕਲ ਦਿੱਤਾ ਇੱਕ ਪਰਸਨ ਨੂੰ। ਉਹ ਆਪਣਾ ਸਾਈਕਲ ਦੇ ਉੱਤੇ ਉਹ ਜਮੈਟੋ ਵਗੈਰਾ ਦਾ ਕੋਈ ਕਰਦਾ ਸੀ ਆਪਣਾ ਕੰਮ, ਤੇ ਜਦੋਂ ਉਹਨੇ ਆਪਣਾ ਕਹਿੰਦੇ ਵੀ ਉਹਨੂੰ ਤੰਗੀ ਬੜੀ ਸੀ, ਉਹ ਸਾਈਕਲ ਤੇ ਚਾਲੀ ਕਿਲੋਮੀਟਰ ਦਾ ਸਫ਼ਰ ਕਰਦਾ ਸੀ ਤੇ ਉਸ ਨੂੰ ਇੱਕ ਮੋਟਰਸਾਈਕਲ ਗਿਫਟ ਕੀਤਾ। ਸੋ ਅਸੀਂ ਵੀ ਉਹਨੂੰ ਬਹੁਤ ਸ਼ਲਾਘਾ ਕਰਦੇ ਔਰ ਮੈਂ ਭਾਜੀ ਨੂੰ ਕਹਿਣ ਵੀ ਡਿਆ ਸੀ ਵੀ ਭਾਜੀ ਆਪਾਂ ਜੈ ਭਾਜੀ ਦੀ ਨਾ ਤਾਰੀਫ ਕਰਨੀ ਆ ਰੰਧਾਵਾ ਸਾਹਿਬ ਦੀ ਕਿ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਵੀ ਇੱਕ ਮਿਹਨਤਕਸ਼ ਇਨਸਾਨ ਨੂੰ ਇੱਕ ਉਹਦੀ ਜੋ ਲੋੜੀਂਦੀ ਚੀਜ਼ ਆ ਉਹ ਮੁਹੱਈਆ ਕਰਵਾਈ ਆ।
ਬਾਬੇ ਨੇ ਕਹਿ ਦਿੱਤਾ ਸੀ ਮਾਫ ਮਾਫ ਕਰ ਦਾਂਗੇ ਉਹਦੀ ਗਲਤੀ, ਸਾਡੀ ਫਿਲਮ ਚੋਰੀ ਕੀਤੀ ਸੀ ਹੁਣ।
ਹਾਂ ਹਾਂ, ਮੈਂ ਕਹਿ
ਪਹਿਲੀ ਫਿਲਮ ਦੇ ਵਿੱਚ ਉਹ ਗੱਲ ਉਧਰ ਉਧਰ ਹੀ ਕਰ ਲਓ।
ਮੈਂ ਕਹਿ ਰਿਹਾ ਸੀ ਵੀ ਆਪਾਂ ਹੁਣ ਨਾ ਭਾਜੀ ਦੀ ਸਿਫਤ ਕਰਨੀ ਆ ਵੀ ਭਾਜੀ ਨੇ ਬਹੁਤ ਸੋਹਣਾ ਕੰਮ ਕੀਤਾ। ਤੇ ਉਹ ਪਰ ਜਦੋਂ ਉਹ ਬੰਦਾ ਮੇਰੇ ਕੋਲ ਆਇਆ ਲਾਈਟਮੈਨ, ਤੇ ਉਹਨੇ ਗੱਲ ਕੀਤੀ ਭਾਈ ਨੂੰ ਮੁੱਖ ਰੱਖ ਕੇ, ਕਹਿੰਦਾ ਭਾਜੀ ਵੀ ਸਹੀ ਪ੍ਰੋਬਲਮ ਦੇ ਵਿੱਚ ਆ। ਸੋ ਉਹਨੇ ਇੱਕ ਗੱਲ ਕੀਤੀ, ਆਂਦਾ ਵੀ ਰੰਧਾਵਾ ਸਾਹਿਬ ਨੇ ਕਹਿੰਦਾ ਇੱਕ ਮੋਟਰਸਾਈਕਲ ਗਿਫਟ ਕੀਤਾ ਤੇ ਵਧੀਆ ਗੱਲ ਆ। ਕਹਿੰਦਾ ਪਰ ਇੰਡਸਟਰੀ ਦੇ ਵਿੱਚ ਆਪਣੇ ਵਿਊ ਲੈਣ ਲਈ ਉਹਨਾਂ ਨੇ ਇਹ ਕੰਮ ਕੀਤਾ, ਜਾਂ ਆਪਣੇ ਕਹਿੰਦਾ ਮੋਟਰਸਾਈਕਲ ਨੂੰ ਕਈ ਗੁਣਾ ਜ਼ਿਆਦਾ ਪੈਸੇ ਤੋਂ ਉਹਨਾਂ ਆਪਣੇ ਵਿਊ ਤੋਂ ਕਮਾ ਲੈਣੇ ਆ ਜਾਂ ਆਪਣੇ ਚੈਨਲ ਤੋਂ ਕਮਾ ਲੈਣੇ ਆ। ਕਹਿੰਦਾ ਪਰ ਇੰਡਸਟਰੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਕੰਮ ਕਰਦੇ ਆ, ਲਾਈਟਮੈਨ, ਸਪੋਰਟਮੈਨ, ਆਪਣਾ ਡਾਂਸਰ ਗਰੁੱਪ ਆ, ਹੋਰ ਵੀ ਆਪਣਾ ਕੈਟਰਿੰਗ ਵਾਲੇ ਬੰਦੇ ਆ ਜੋ ਖਾਣਾ ਬਣਾਉਂਦੇ ਆ ਵਿਚਾਰੇ, ਹਨਾ, ਹੋਰ ਬੜੇ ਕੰਮ ਕਰਦੇ, ਬੜੀਆਂ ਪ੍ਰੋਬਲਮ ਦੇ ਵਿੱਚ ਆ, ਬੜੀਆਂ ਤੰਗੀਆਂ 'ਚ ਜਾਂਦੇ ਆ। ਕੀ ਕਹਿੰਦਾ ਸਾਡੇ ਬਾਰੇ ਕਦੀ ਕਿਸੇ ਨੇ ਸੋਚਿਆ ਵੀ ਇਹ ਕਿਹੜੀਆਂ ਪ੍ਰੋਬਲਮ ਦੇ ਵਿੱਚ ਆ? ਕਹਿੰਦਾ ਭਾਜੀ ਤਿੰਨ ਤਿੰਨ ਮਹੀਨੇ ਹੋ ਗਏ ਸਾਡੇ ਪੈਸੇ ਅੜੇ ਹੋਏ, ਸਾਨੂੰ ਪੈਸੇ ਨਹੀਂ ਮਿਲਦੇ। ਔਰ ਚੰਗੇ ਚੰਗੇ ਕਲਾਕਾਰਾਂ ਦੇ ਨਾਂ ਲੈ ਕੇ ਉਹਨੇ ਗੱਲ ਕਹੀ, ਫਲਾਣੇ ਯੂਨਿਟ ਨੇ ਸਾਡੇ ਇੰਨੇ ਚਿਰ ਦੇ ਪੈਸੇ ਅੜੇ ਹੋਏ ਆ। ਕਹਿੰਦਾ ਭਾਜੀ, ਉਹ ਵਿਚਾਰਾ ਰੋ ਪਿਆ, ਆਂਦਾ ਭਾਜੀ ਮੇਰੇ ਤਿੰਨ ਅਕਾਊਂਟ ਆ, ਕਹਿੰਦਾ ਤੁਸੀਂ ਚੈੱਕ ਕਰ ਲਓ, ਮੇਰੇ ਇੱਕ ਅਕਾਊਂਟ 'ਚ ਚਵਾਨੀ ਵੀ ਹੈ ਨਹੀਂ ਅੱਜ ਦੇ ਟਾਈਮ ਦੇ ਵਿੱਚ। ਕਹਿੰਦਾ ਜੇ ਮੈਂ ਵੇਖਿਆ ਜਾਵੇ ਤੇ ਮੇਰੇ ਕੋਲ ਕੰਮ ਸਭ ਤੋਂ ਜ਼ਿਆਦਾ ਇੱਥੇ, ਸਭ ਤੋਂ ਜ਼ਿਆਦਾ ਕਹਿੰਦਾ ਮੈਂ ਕੰਮ ਕਰਨ ਡਿਆ ਵਾਂ। ਕਹਿੰਦਾ ਪ੍ਰੋਬਲਮ ਇਹ ਮਰ ਜਾਂਦੀ ਆ, ਇਹ ਜਦੋਂ ਤੀਹ ਤੀਹ ਪੈਂਤੀ ਪੈਂਤੀ ਦਿਨ ਅ, ਆਪਣਾ ਕੰਮ ਚੱਲਦਾ ਵਾ, ਤੀਹਾਂ ਦਿਨਾਂ ਬਾਅਦ ਸਾਨੂੰ ਕਹਿੰਦੇ ਉਹ ਨਹੀਂ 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 ਤੁਹਾਡੀ ਆਹ ਚੀਜ਼ ਵਧੀਆ ਨਹੀਂ। ਕਹਿੰਦਾ ਤੁਹਾਨੂੰ ਨਹੀਂ ਵਧੀਆ ਲੱਗੀ, ਤੁਸੀਂ ਸਾਨੂੰ ਦੂਜੇ ਦਿਨ ਹੀ ਕਹਿ ਦਿਓ ਨਹੀਂ ਭਾਜੀ ਸਾਨੂੰ ਤੁਹਾਡਾ ਕੰਮ ਪਸੰਦ ਨਹੀਂ ਆਇਆ, ਅਸੀਂ ਹੋਰ ਗਰੁੱਪ ਕਰ ਲੈਂਦੇ ਹਾਂ, ਕੋਈ ਦੂਜਾ ਗਰੁੱਪ ਕਰ ਲੈਂਦੇ ਹਾਂ। ਕਹਿੰਦਾ ਜਦੋਂ ਪੱਚੀ ਦਿਨ, ਵੀਹ ਦਿਨ, ਤੀਹ ਦਿਨ ਜਦੋਂ ਸ਼ੂਟ ਚੱਲ ਜਾਂਦਾ ਤੇ ਉਸ ਤੋਂ ਬਾਅਦ ਤੁਸੀਂ ਸਾਨੂੰ ਕਹਿ ਦਿੰਦੇ ਨਹੀਂ ਨਹੀਂ ਤੁਹਾਡੀ ਆਹ ਚੀਜ਼ ਸਹੀ ਨਹੀਂ। ਸੋ ਬੜੀਆਂ ਗੱਲਾਂ ਸੁਣ ਕੇ ਦੁੱਖ ਵੀ ਹੁੰਦਾ ਕਿ ਇੱਕ ਲਾਈਟਮੈਨ
ਸਿੰਗਰਾਂ ਸਿੰਗਰਾਂ ਐਕਟਰਾਂ ਨੇ ਆਪਣੀਆਂ ਉਹ ਬਣਾਈਆਂ ਹੋਈਆਂ ਸੰਸਥਾਵਾਂ।
ਹਾਂ ਹਾਂ ਉਹਨੇ ਸਾਰੀ ਗੱਲ ਕੀਤੀ ਹੋਈ ਇੱਥੇ ਵੀ ਇਹਨਾਂ ਨੇ ਕੁਝ ਆਪਣੇ ਬਣਾਏ ਹੋਏ ਆ, ਗਰੁੱਪ ਬਣਾਏ ਹੋਏ ਆ ਜਿਹੜੇ ਇਨਸਾਫ ਦਿਵਾਉਂਦੇ, ਉਹ ਸਿੰਗਰਾਂ ਦੇ ਐਕਟਰਾਂ ਨੇ ਆਪਸ 'ਚ ਹੀ ਮਿਲੇ ਹੋਏ ਸਾਰੇ ਉਹ। ਕਹਿੰਦਾ ਵੀ ਇੱਥੇ ਕਾਫੀ ਸੰਸਥਾ ਬਣੀਆਂ ਹੋਈਆਂ ਜੋ ਸਾਡੇ ਇਨਸਾਫ ਲਈ ਬਣੀਆਂ ਸੀ। ਕਹਿੰਦਾ ਜੇ ਕਹਿੰਦੇ ਬਾਹਰਲਾ ਬੰਦਾ ਇੱਥੇ ਇੰਟਰ ਨਹੀਂ ਕਰਨਾ, ਉਹ ਆਪਣੇ ਹੀ ਗਰੁੱਪ ਬਣਾ ਲੈਂਦੇ ਆ, ਉਹ ਆਪ ਹੀ ਰਲ ਜਾਂਦੇ, ਸਾਡੇ ਤੱਕ ਤਾਂ ਕੋਈ ਸਾਡਾ ਮਸਲਾ ਵੀ ਨਹੀਂ ਕਿਤੇ ਪਹੁੰਚਦਾ, ਨਾ ਸਾਡੀ ਕੋਈ ਗੱਲ ਹੀ ਸੁਣਦਾ ਵਾ। ਸੋ ਦੋਸਤੋ ਕੱਲ ਫਿਰ ਬਾਬਾ ਜੀ ਜਦੋਂ ਅਸੀਂ ਬੈਠੇ ਤੇ ਇੱਕ ਬੀੜਾ ਚੁੱਕਿਆ ਵੀ ਇਹ ਜਿੰਨੇ ਵੀ ਲੋਕ ਆ, ਮਿਹਨਤਕਸ਼ ਇਨਸਾਨ ਆ, ਦਿਹਾੜੀਦਾਰ ਬੰਦੇ ਆ, ਜੋ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਵਿਚਾਰੇ ਮਹੀਨਾ ਮਹੀਨਾ ਦੋ ਦੋ ਮਹੀਨੇ ਆਪਣੇ ਘਰ ਹੀ ਨਹੀਂ ਜਾਂਦੇ, ਆਪਣੇ ਬੱਚਿਆਂ 'ਚ ਨਹੀਂ ਜਾਂਦੇ, ਦਿਨ ਰਾਤ ਵੇਖੋ ਇੱਕ ਲਾਈਟਮੈਨ, ਇੱਕ ਕੋਰੀਓਗ੍ਰਾਫਰ ਜਾਂ ਕੋਈ ਵੀ ਪਰਸਨ ਆ, ਸਭ ਤੋਂ ਪਹਿਲਾਂ ਆਉਂਦਾ ਸੈੱਟ ਤੇ ਔਰ ਸਭ ਤੋਂ ਬਾਅਦ 'ਚ ਆਪਣੇ ਘਰ ਨੂੰ ਜਾਂਦਾ। ਇੱਕ ਐਕਟਰ ਆ ਜਾਂ ਹੀਰੋ ਆ ਜਾਂ ਕੋਈ ਵੀ, ਉਹ ਤੇ ਬਾਅਦ ਚ ਆਉਂਦਾ, ਬਾਅਦ ਚ ਆਉਂਦਾ ਜੋ ਆਪਣਾ ਕਰਕੇ ਔਰ ਅੱਛੀ ਵਧੀਆ ਅਮਾਉਂਟ ਲੈਂਦਾ। ਸੋ ਉਹਦਾ ਚਲੋ ਟੈਲੈਂਟ ਉਹ ਲੈਂਦਾ ਵੀ ਆ, ਪਰ ਇਹਨਾਂ ਬੰਦਿਆਂ ਦਾ ਜੋ ਹੱਕ ਆ ਉਹ ਇਹਨਾਂ ਨੂੰ ਪ੍ਰੋਪਰ ਮਿਲਣਾ ਚਾਹੀਦਾ ਵਾ। ਉੱਤੋਂ ਪੰਦਰਾਂ ਸੌ ਰੁਪਈਆ ਦਿਹਾੜੀ ਤੁਰਦੀ ਆ, ਇਹਨਾਂ ਤੱਕ ਪਹੁੰਚਦਿਆਂ ਪਹੁੰਚਦਿਆਂ ਸੱਤ ਸੌ ਛੇ ਸੌ ਰੁਪਈਆ ਰਹਿ ਜਾਂਦੀ ਆ। ਕਿੱਡੀ ਮਾੜੀ ਗੱਲ ਆ, ਅਸੀਂ ਕਿੰਨਾ ਬੰਦਿਆਂ ਦਾ ਹੱਕ ਖਾਣ ਡਏ ਆ। ਸਾਨੂੰ ਇਹ ਸੋਚਣਾ ਸਮਝਣਾ ਚਾਹੀਦਾ ਮਾੜਾ ਜਿਹਾ। ਔਰ ਇਹਨਾਂ ਚੀਜ਼ਾਂ ਤੇ ਆਪਾਂ ਅ, ਗੱਲ ਕਰਨੀ ਆ, ਇਹਨਾਂ ਲੋਕਾਂ ਦੇ ਨਾਲ ਖੜਨਾ ਵਾ, ਇਹਨਾਂ ਲੋਕਾਂ ਦੇ ਨਾਲ ਆਪਾਂ ਤੁਰਨਾ ਵਾ। ਸੋ ਦੋਸਤੋ ਮੈਂ ਹਾਂ ਬਾਬਾ ਜੀ ਗੱਲ ਕਰਦੇ ਵੀ ਮੇਰੇ ਬਾਰੇ ਹਿਸਾਬ ਹੀ ਦੱਸ ਦਿਓ, ਮੈਂ ਦੱਸਦਾ ਵਾਂ।
ਤੁਸੀਂ ਗਰੁੱਪ ਬਣਾ ਰਹੇ
ਮੈਂ ਬਾਬਾ ਜੀ ਨੂੰ ਕੋਈ ਮੈਂ ਸਤਾਰਾਂ ਸਾਲ ਦਾ ਸੀ ਜਦੋਂ ਤੋਂ ਮੈਂ ਬਾਬਾ ਜੀ ਦੇ ਨਾਲ ਆ। ਮੈਂ ਬਾਬਾ ਜੀ ਨੂੰ ਜਾਣਦਾ, ਬਾਬਾ ਜੀ ਦੇ ਨਾਲ ਰਿਹਾ ਵਾਂ ਔਰ ਮੈਂ ਇੰਨਾ ਜਾਣਦਾ ਵਾਂ, ਸੱਚੇ ਸੁੱਚੇ ਇਨਸਾਨ ਆ।
ਬੜਬੋਲੇ ਇਨਸਾਨ ਹੈ। ਬੜਬੋਲੇ ਸਮਝ, ਜਿਹੜਾ ਦਿਲ ਦੇ ਵਿੱਚ ਗੱਲ ਨਹੀਂ ਰੱਖਦਾ, ਜਿਹੜਾ ਦਿਲ ਦੇ ਵਿੱਚ ਮੈਲ ਨਹੀਂ ਰੱਖਦਾ, ਉਹਨੇ ਜੋ ਕਹਿਣਾ ਉਹ ਕਰਨਾ ਵਾ। ਇਹਨੂੰ ਸਮਝ ਲਿਓ, ਜੇ ਖੜ ਗਿਆ ਤੇ ਖੜ ਗਿਆ। ਐਸਾ ਪਰਸਨ ਜਿੱਥੇ ਲੱਤ ਲਾਤੀ ਲਾਤੀ, ਫਿਰ ਭਾਵੇਂ ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਫਿਰ ਨਹੀਂ ਹਿੱਲਣਾ। ਸੋ ਇੱਕ ਵਧੀਆ ਪਰਸਨ ਆ ਮਾਰਕੀਟ ਦੇ ਵਿੱਚ ਬਿਲਕੁਲ। ਮੈਂ ਬੜੇ ਚਿਰ ਬਾਅਦ ਵੇਖਿਆ ਵੀ ਯਾਰ ਵਾਕਿਆ ਕੋਈ ਬੰਦਾ ਸੱਚ ਬੋਲਣ ਡਿਆ ਵਾ ਔਰ ਲੋਕ ਇਸ ਸੱਚ ਨੂੰ ਸੁਣਨ ਤੇ ਸਮਝਣ। ਅਸੀਂ ਬੜੀਆਂ ਚੀਜ਼ਾਂ ਵਾ, ਅਸੀਂ ਅਹ, ਇੱਕ ਪਲਾਂਟ ਬੜੇ ਮੂਵਮੈਂਟ ਪਲਾਨ ਕੀਤੇ ਹੁੰਦੇ, ਉਹਨਾਂ ਨੂੰ ਅਸੀਂ ਉਹਨਾਂ ਨੂੰ ਲਾਈਕ ਕਰਦੇ ਆ, ਉਹਨਾਂ ਦੇ ਵਿਊ ਦਿੰਦੇ ਆ, ਉਹਨਾਂ ਨੂੰ ਬੱਲੇ ਬੱਲੇ ਕਰਦੇ ਆ, ਪਰ ਜੋ ਸੱਚ ਆ ਸ਼ਾਇਦ ਉਹ ਸੁਣਨਾ ਗਵਾਰਾ ਨਹੀਂ ਕਰਦੇ। ਪਰ ਦੋਸਤੋ, ਇਹ ਸੱਚ ਸਾਨੂੰ ਸੁਣਨਾ ਪੈਣਾ, ਸਮਝਣਾ ਪੈਣਾ। ਜੇ ਤੁਸੀਂ ਸੱਚ ਸੁਣਨਾ ਚਾਹੁੰਦੇ ਜੀ, ਸੱਚ ਜਾਣਨਾ ਚਾਹੁੰਦੇ ਜੀ, ਤੇ ਬਾਬਾ ਜੀ ਵਰਗੇ ਬੰਦਿਆਂ ਨੂੰ ਬਰਦਾਸ਼ਤ ਕਰਨਾ ਸਿੱਖੋ, ਇਹਨਾਂ ਨੂੰ ਸੁਣੋ ਵੀ ਵਾਕਿਆ ਫਿਲਮ ਇੰਡਸਟਰੀ ਦਾ ਉਹ ਚੰਗੇ ਪਹਿਲੂ ਵੀ ਤੁਹਾਡੇ ਅੱਗੇ ਲੈ ਕੇ ਆ ਰਹੇ ਆ ਔਰ ਨੈਗੇਟਿਵ ਵੀ ਆ ਜੋ ਫਿਲਮ ਇੰਡਸਟਰੀ ਦੇ ਵਿੱਚ, ਉਹ ਵੀ ਤੁਹਾਡੇ ਅੱਗੇ ਲੈ ਕੇ ਆ ਰਹੇ ਜੋ ਸ਼ਾਇਦ ਅਜੇ ਤੱਕ ਇਹਨੇ ਰੱਖੇ ਨਹੀਂ ਆ। ਸੋ ਦੋਸਤੋ, ਹੋਰ ਵੀ ਬੜੀਆਂ ਇਹੋ ਜਿਹੀਆਂ ਗੱਲਾਂ ਵਾ ਜਿਹੜੀਆਂ ਆਉਣ ਵਾਲੇ ਟਾਈਮ 'ਚ ਤੁਹਾਡੇ ਅੱਗੇ ਲੈ ਕੇ ਆਵਾਂਗੇ। ਸੋ ਪਹਿਲੀ ਗੱਲ ਤਾਂ ਇਹੀ ਕਵਾਂਗੇ ਵੀ ਅਜੇ ਤੱਕ ਜੋ ਬੇਇਨਸਾਫੀ ਇਹਨਾਂ ਦੇ ਨਾਲ ਹੋ ਰਹੀ ਆ, ਜੋ ਵੀ ਇੱਕ ਦਿਹਾੜੀਦਾਰ ਪਰਸਨ ਫਿਲਮ ਇੰਡਸਟਰੀ 'ਚ ਨਿ- ਨਿਚਲੇ ਤਬਕੇ ਤੇ ਕੰਮ ਕਰ ਰਿਹਾ ਵਾ, ਹੁਣ ਉਹਦੇ ਲਈ ਕੰਮ ਕੀਤਾ ਜਾਊਗਾ, ਉਹਨਾਂ ਦੀਆਂ ਜੋ ਵੀ ਪ੍ਰੋਬਲਮ ਉਹਨਾਂ ਦਾ ਸੋਲੂਸ਼ਨ ਕੀਤਾ ਜਾਊਗਾ। ਸੋ ਅਸੀਂ ਬਾਬਾ ਜੀ ਦੇ ਨਾਲ ਆ, ਜਿੱਥੇ ਬਾਬਾ ਜੀ ਸਾਨੂੰ ਕਹਿਣਗੇ ਅਸੀਂ ਉੱਥੇ ਸਟੈਂਡ ਰਵਾਂਗੇ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕੱਲ ਦਲਜੀਤ ਦੀ ਫਿਲਮ ਵਾਲਾ।
ਅੱਛਾ ਜੱਸੀ ਭਾਜੀ, ਤੁਸੀਂ ਕੱਲ੍ਹ ਦੀ ਦੱਸ ਤਾਂ ਦੱਸੋ, ਕੱਲ੍ਹ ਕਿੱਦਾਂ ਹੋਈ? ਕੱਲ੍ਹ ਤੁਸੀਂ ਵੀ ਸੀਗੇ ਗਏ ਨਾਲ।
ਕੱਲ ਭਾਜੀ ਅਸੀਂ ਬਾਬਾ ਸਾਹਿਬ ਨਾਲ ਮੋਹਾਲੀ ਦਸ ਫੇਸ ਗਏ ਸੀ। ਉੱਥੇ ਆਪਣੇ ਦਲਜੀਤ ਭਾਈ ਦੀ ਸ਼ੂਟਿੰਗ ਚੱਲਦੀ ਸੀ, ਤਾਂ ਨਾਲ ਕਿਆ ਉਹਦਾ ਨਾਮ ਆ, ਨੀਰੂ ਬਾਜਵਾ।
ਓਕੇ ਜੀ। ਹਾਂਜੀ ਹਾਂਜੀ।
ਤਾਂ ਮੈਂ ਸੋਚਿਆ ਚਲੋ ਅੱਜ ਮੋਹਾਲੀ ਆਏ ਆ ਤਾਂ ਨੀਰੂ ਬਾਜਵਾ ਦੀ ਵੀ ਦੇਖਦੇ ਆ ਸ਼ੂਟਿੰਗ ਕਿੱਦਾਂ ਆ। ਅਸੀਂ ਜਦੋਂ ਉੱਥੇ ਦੇਖਣ ਗਏ ਤਾਂ ਪਬਲਿਕ ਪਲੇਸ ਆ, ਇੰਨੀ ਦੁਨੀਆ ਖੜੀ ਆ, ਇੱਕ ਉਹਨਾਂ ਨੂੰ ਦੇਖਣ ਵਾਸਤੇ ਖੜੇ ਆ ਉਹ।
ਹਾਂਜੀ ਹਾਂਜੀ। ਬਿਲਕੁਲ ਜੀ।
ਜੇ ਮੰਨ ਲਓ ਰਿਐਲਿਟੀ 'ਚ ਕੋਈ ਦੇਖਣਾ ਚਾਹੁੰਦਾ ਹੈ ਤਾਂ ਹੀ ਕੋਈ ਆਇਆ, ਆਪਣਾ ਟਾਈਮ ਕੱਢ ਕੇ ਆਇਆ ਕੋਈ।
ਹਾਂਜੀ। ਹਾਂਜੀ ਹਾਂਜੀ।
ਸਾਰੇ ਅੱਜ ਕੱਲ੍ਹ ਬਿਜ਼ੀ ਆ, ਕੰਮਾਂ ਕਾਰਾਂ ਵਾਲੇ ਆ, ਕੋਈ ਤੁਹਾਨੂੰ ਦੇਖਣ ਆਉਂਦਾ ਆ? ਤੁਸੀਂ ਐ ਕਿਸੇ ਨਾਲ ਪਬਲਿਕ ਪਲੇਸ ਤੇ ਧੱਕਾ ਥੋੜ੍ਹੀ ਕਰ ਸਕਦੇ ਆ। ਤਾਂ ਮੈਂ ਤਾਂ ਖੜਾ ਆ, ਹੋਰ ਪਬਲਿਕ ਬਹੁਤ ਖੜੀ ਆ। ਉਹ ਮੈਂ ਕਿਆ ਕੀਤਾ, ਮੈਂ ਸੋਚਿਆ ਵੀ ਭਾਜੀ ਹੁਣੀ ਮੇਰੀ ਵੇਟ ਨਾ ਕਰਦੇ ਹੋਣ। ਮੈਂ ਫੋਨ ਕੱਢ ਕੇ ਟਾਈਮ ਦੇਖਣ ਲੱਗਾ ਤਾਂ ਉਹ ਸਿਕਿਉਰਿਟੀ ਗਾਰਡ, ਭਾਜੀ ਫੋਨ ਖੋਲ੍ਹਣਾ। ਮੈਂ ਕਿਹਾ ਭਾਜੀ ਕਾਹਤੇ ਖੋਲ੍ਹਣਾ? ਕਹਿੰਦਾ ਤੁਸੀਂ ਵੀਡੀਓ ਬਣਾਉਂਦੇ ਆ। ਮੈਂ ਕਿਹਾ ਮੇਰੇ ਫੋਨ 'ਚ ਵੀਡੀਓ ਹੈਗੀ ਆ ਤਾਂ ਖੋਲ੍ਹੋ, ਚਾਹੇ ਰੱਖ ਲਓ ਚਾਹੇ ਭੰਨ ਦਿਓ, ਪਰ ਟਾਈਮ ਦੇਖਣਾ ਵੀ ਗਲਤ ਆ।
ਹਾਂਜੀ।
ਫੋਨ ਮੇਰਾ ਆ, ਮੈਂ ਆਪਣੀ ਜੇਬ 'ਚੋਂ ਕੱਢਿਆ, ਤੁਹਾਡੀ ਜੇਬ 'ਚੋਂ ਤਾਂ ਨਹੀਂ ਕੱਢਿਆ। ਕਹਿੰਦਾ ਫੋਨਾਂ ਦੀ ਤਾਂ ਅੱਗੇ ਸ਼ਾਰਟ ਚੱਲਦੀ ਆ। ਮੈਂ ਕਿਹਾ ਨੀਰੂ ਬਾਜਵਾ ਨਾਲ ਰਹਿ ਕੇ ਵੀ ਜਿਹਨਾਂ ਕੋਲ ਫੋਨਾਂ ਦੀ ਸ਼ਾਰਟ ਵਾ, ਫਿਰ ਦਿਹਾੜੀ ਦਿਹੂੜੀ ਕਰੋ ਕਿਤੇ, ਤੁਸੀਂ ਸਾਨੂੰ ਫੋਨ ਤਾਂ ਮਿਲੂਗੇ। ਅਸੀਂ ਟੈਕਸੀ ਡਰਾਈਵਰ ਹੋ ਕੇ ਨਿੱਤ ਨਵਾਂ ਫੋਨ ਬਦਲ ਸਕਦੇ ਹਾਂ, ਤੁਸੀਂ ਨੀਰੂ ਬਾਜਵਾ ਨਾਲ ਰਹਿ ਕੇ ਫੋਨਾਂ ਦੀ ਸ਼ੋਰਟ ਰੱਖਦੇ ਆ।
ਹਾਂਜੀ।
ਹੱਦ ਆ ਮੈਂ ਕਿਹਾ ਤੁਹਾਡੇ ਵਾਲੀ। ਮੈਂ ਕਿਹਾ ਪਬਲਿਕ ਐਨੀ ਪਬਲਿਕ ਖੜੀ ਆ, ਉਹ ਪਾਗਲ ਆ ਨਾ, ਤੁਹਾਨੂੰ ਦੇਖਣ ਆਏ ਆ, ਉਹ ਤਾਂ ਪਾਗਲ ਹੋ ਗਏ ਸਾਰੇ। ਚਲੋ ਮੈਂ ਕਿਹਾ ਯਾਰ ਕੀ ਦੇਖਣਾ ਇਹਨਾਂ ਦਾ, ਕਿਉਂ ਨਾ ਆਪਾਂ ਇਹਨੂੰ ਇਹੀ ਚੀਜ਼ ਆਪਾਂ ਟੀਵੀ 'ਚ ਦੇਖਣੀ ਆ, ਇਹੀ ਚੀਜ਼ ਰਿਐਲਿਟੀ 'ਚ ਦੇਖਦੇ ਆ। ਜਦੋਂ ਉਹਨਾਂ ਦੇ ਕਰਿੰਦੇ ਆ, ਉਹਨਾਂ ਦੇ ਜੋ ਵੀ ਸਿਕਿਉਰਿਟੀ ਗਾਰਡ ਆ, ਉਹ ਸਾਨੂੰ ਧੱਕੇ ਮਾਰਦੇ ਆ ਆਮ ਪਬਲਿਕ ਨੂੰ, ਫਿਰ ਆਪਾਂ ਦੇਖਣੇ ਕਾਹਤੇ ਆਏ ਆ? ਤਾਂ ਬਸ ਇੰਨੀ ਕੁ ਗੱਲ ਸੀ। ਤਾਂ ਮੈਂ ਉੱਥੋਂ ਫਿਰ ਇੰਨੇ ਟਾਈਮ 'ਚ ਤੁਰ ਪਿਆ।
ਫਿਰ ਫਿਰ ਦੇਖੋ ਸਭ ਸਭ ਤੋਂ ਵੱਡੀ ਗੱਲ, ਹੁਣ ਮੈਨੂੰ ਕਿਸੇ ਨੇ ਕਿਹਾ ਭਈ ਉਹਨੇ ਵੀਡੀਓ ਪਾਈ ਆ ਅ, ਦਲਜੀਤ ਨੇ ਚੁੰਮੇ ਵਾਲੀ ਭਾਬੀ ਨਾਲ, ਉੱਥੇ ਕਿਸੇ ਨੂੰ ਫੋਟੋ ਨਹੀਂ ਖਿਚਾਉਣ ਦਿੰਦਾ ਸੀ, ਪੁਲਿਸ ਲਾਈ ਉਹ ਹੋਈ ਸੀ।
ਹੂੰ। ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਨੀਰੂ, ਉਹ ਜਿਹੜੀ ਚੁੰਮਿਆ ਵਾਲੀ ਭਾਬੀ, ਉਹਦੇ ਵਿਊ ਕਿੰਨੇ ਆ?
ਹਾਂਜੀ।
ਹੁਣ ਦੋਨਾਂ ਨੂੰ ਕੰਪੈਰੀਜ਼ਨ ਕਰਕੇ ਦੇਖ ਲਓ। ਚੁੰਮਿਆ ਵਾਲੀ ਭਾਬੀ ਨੂੰ ਉਹ ਵੀਡੀਓ ਪਾਉਂਦਾ ਤੇ ਮੋਟਰਸਾਈਕਲ ਉਧਰ ਜਾ ਕੇ ਉਹ ਦਿੰਦਾ। ਲੋਕ ਕਹਿੰਦੇ ਸਾਨੂੰ ਸੱਚ ਬੋਲੋ।
ਜੇ
ਉਹ ਉਹ ਚੀਜ਼ਾਂ ਦੇਖੋ ਤੁਸੀਂ, ਮਤਲਬ ਇਹਨਾਂ ਦਾ ਸਿਸਟਮ ਕੀ ਚੱਲ ਰਿਹਾ। ਮੈਂ ਇਹ ਪੰਗੇ ਤਾਂ ਪਾਉਣਾ ਵੋਟਾਂ 'ਚ, ਇਹ ਇਦਾਂ ਦੇ ਝੂਠੇ ਬੰਦੇ ਨਾ ਹੋਣ। ਚੁੰਮਿਆਂ ਵਾਲੀ ਭਾਬੀ ਦੇ ਨਾਲ ਹੁਣੇ ਵੀਡੀਓ ਆਈ ਆ, ਉਹ ਦਲਜੀਤ ਬਹੁਤ ਚੰਗਾ ਫੋਟੋ ਖਿਚਾਉਂਦਾ। ਮੋਹਾਲੀ ਦਸ ਫੇਸ ਦੀ ਗੱਲ ਹੈ ਕੱਲ ਦੀ। ਇਹਨਾਂ ਨੇ ਉੱਥੇ ਅਹ, ਪੁਲਿਸ ਇੱਦਾਂ ਲੱਗੀ ਸੀ, ਫੋਨ ਵੀ ਨਹੀਂ ਕੱਢਣ ਦਿੰਦੇ ਜੇਬ ਚੋਂ। ਮਤਲਬ ਦੱਸ ਰਹੇ ਆ, ਅਸੀਂ ਹੁਣ ਪੰਜਾਬ ਆਏ ਤੇ ਤਾਂ ਮਸਲਾ ਇਦਾਂ ਕਰ ਲਿਆ, ਨਹੀਂ ਤਾਂ ਇਹ ਪੁਰਾਣੀਆਂ ਗੱਲਾਂ ਕਰਨੀਆਂ ਸੀ। ਮੇਰਾ ਗਲਾ ਖਰਾਬ ਹੈ, ਪਰ ਇਦਾਂ ਦੇ ਕਿੱਸੇ ਇੱਕ ਦੋ ਦੋ ਦਿਨਾਂ 'ਚ ਕੋਈ ਹੋਰ ਬੰਦਾ ਲਿਆਊਗਾ। Thank you, ਮਿਹਰਬਾਨੀ।
ਫਿਰ ਮੇਰੇ ਮਗਰ ਹੋਰ ਵੀ।